ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ। ਜਿਨ੍ਹਾਂ ਵੀਰਾਂ ਭੈਣਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ ਅਤੇ ਸਾਖੀ ਪਸੰਦ ਆਉਣ ਤੇ ਲਾਈਕ ਜ਼ਰੂਰ ਕਰਨਾ। ਆਓ ਗੁਰੂ ਪਿਆਰੀ ਸੁਣਦੇ ਹਾਂ ਸਾਖੀ। ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦਾ ਇੱਕ ਸਿੱਖ ਆਕਲ। ਡਰੌਲੀ ਪਿੰਡ ਵਿੱਚ ਨਿਵਾਸ ਕਰਕੇ ਗੁਰੂ ਜੀ ਅਨੇਕ ਪ੍ਰਕਾਰ ਦੇ ਕੌਤਕ ਕਰਦੇ ਰਹੇ, ਜਿਨ੍ਹਾਂ ਵਿੱਚੋਂ ਇੱਕ ਇਹ ਵਾਰਤਾ ਹੈ। ਇੱਕ ਪਿੰਡ ਜਿਸ ਦਾ ਨਾਮ ਵੱਡੇ ਘਰ ਸੀ, ਇੱਕ ਗੁਰਸਿੱਖ ਤਰਖਾਣ ਜਿਸ ਨੇ ਸ੍ਰੀ ਗੁਰੂ ਰਾਮਦਾਸ ਜੀ ਤੋਂ ਸਿੱਖੀ ਧਾਰਨ ਕੀਤੀ ਹੋਈ ਸੀ। ਛੇ ਮਹੀਨੇ ਪਿੱਛੋਂ ਯਥਾ ਸ਼ਕਤ ਭੇਟਾ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਜਾਂਦਾ ਹੁੰਦਾ ਸੀ। ਬੜੀ ਸ਼ਰਧਾ ਨਾਲ ਬਾਣੀ ਦਾ ਪਾਠ ਕਰਦਾ ਅਤੇ ਸੁਣਦਾ ਸੀ। ਇਸ ਗੁਰਸਿੱਖ ਦਾ ਨਾਮ ਆਕਲ ਸੀ। ਇਸ ਦੇ ਘਰ ਇੱਕ ਕੰਨਿਆ ਪੈਦਾ ਹੋਈ ਜੋ ਗੁਰੂ ਘਰ ਦੀ ਬਹੁਤ ਪ੍ਰੇਮਣ ਸੀ। ਭਾਈ ਆਕਲ ਨੇ ਜਦ ਇਹ ਕੰਨਿਆ ਵਰ ਯੋਗ ਹੋਈ, ਵਰ ਯੋਗ ਸਮਝੀ, ਤਾਂ ਬ੍ਰਾਹਮਣ ਨੂੰ ਇਸ ਵਾਸਤੇ ਵਰ ਵੇਖਣ ਦਾ ਵੇਖਣ ਵਾਸਤੇ ਵੇਖ ਕੇ ਨਾਤਾ ਕਰਨ ਵਾਸਤੇ ਆਖਿਆ। ਬ੍ਰਾਹਮਣ ਨੇ ਬਹੁਤ ਘਰ ਵੇਖੇ ਅਤੇ ਫਿਰਦਾ ਫਿਰਦਾ ਤੁਕਲਾਣੀ ਪਿੰਡ ਇੱਕ ਤਰਖਾਨ ਦੇ ਘਰ ਆਣ ਕੇ ਉਸਦੇ ਪੁੱਤਰ ਸਾਧੂ ਨੂੰ ਵੇਖ ਕੇ ਪਸੰਦ ਕਰ ਲਿਆ। ਉਪਰੰਤ ਉਸਦੇ ਮਾਤਾ ਪਿਤਾ ਅਤੇ ਬਰਾਦਰੀ ਨੂੰ ਬਿਠਾਲ ਕੇ ਸ਼ਗਨ ਲਾ ਦਿੱਤਾ ਅਤੇ ਭਾਈ ਆਕਲ ਨੂੰ ਦੱਸਿਆ ਕਿ ਤੇਰੀ ਕੰਨਿਆ ਦਾ ਨਾਤਾ ਤੁਕਲਾਣੀ ਪਿੰਡ ਦੇ ਸਾਦਾ ਨਾਮ ਦੇ ਸਿੱਖ ਪੁੱਤਰ ਸਾਧੂ ਨਾਲ ਕਰ ਦਿੱਤਾ ਹੈ। ਲੜਕਾ ਬੜਾ ਸੁੰਦਰ ਤੇ ਨੌਜਵਾਨ ਹਾਣ ਪ੍ਰਵਾਨ ਹੈ, ਘਰ ਵੀ ਬੜਾ ਚੰਗਾ ਹੈ। ਪੰਡਤ ਪਾਸੋਂ ਇਹ ਸਾਰੀ ਗੱਲ ਸੁਣ ਕੇ ਭਾਈ ਆਕਲ ਨੇ ਪੁੱਛਿਆ ਕਿ ਭਾਈ ਸਾਦਾ ਗੁਰੂ ਕਾ ਸਿੱਖ ਹੈ ਕਿ ਨਹੀਂ? ਬ੍ਰਾਹਮਣ ਨੇ ਕਿਹਾ, ਮੈਂ ਇਸ ਗੱਲ ਦਾ ਪਤਾ ਨਹੀਂ ਕੀਤਾ, ਮੈਂ ਤਾਂ ਕੇਵਲ ਇੱਕ ਘਰ ਹੀ ਚੰਗਾ ਵੇਖਿਆ ਹੈ। ਕੁਝ ਸਮਾਂ ਇਸ ਤਰ੍ਹਾਂ ਜਦ ਬੀਤ ਗਿਆ ਤਾਂ ਆਕਲ ਤੇ ਭਾਈ ਸਾਦਾ ਨੂੰ ਵਿਆਹ ਦੀ ਸਾਹੇ ਚਿੱਠੀ ਭੇਜ ਦਿੱਤੀ। ਜਦ ਵਿਆਹ ਦਾ ਨਿਯਤ ਦਿਨ ਆ ਗਿਆ ਤਾਂ ਲੜਕੇ ਵਾਲੇ ਜੰਝ ਲੈ ਕੇ ਭਾਈ ਆਕਲ ਦੇ ਘਰ ਆਣ ਢੁੱਕੇ। ਜਦ ਲਾਵਾਂ ਹੋਣ ਲੱਗੀਆਂ ਤਾਂ ਲੜਕੇ ਵਾਲਿਆਂ ਨੇ ਗੁਰੂ ਸਿੱਖੀ ਰੀਤ ਨਾ ਕਰਨ ਦਿੱਤੀ, ਸਗੋਂ ਆਪਣੀ ਸਖੀ ਸਰਵਰ ਦੇ ਸਿੱਖਾਂ ਦੀ ਰੀਤੀ ਅਨੁਸਾਰ ਸਾਰਾ ਕਾਰਜ ਕਰਾਇਆ।
ਜਦ ਇਸ ਗੱਲ ਦਾ ਪਤਾ ਭਾਈ ਆਕਲ ਨੂੰ ਲੱਗਾ ਕਿ ਸਖੀ ਸਰਵਰ ਦੇ ਉਪਾਸ਼ਕ ਹਨ, ਤਾਂ ਉਹ ਮਨ ਵਿੱਚ ਬਹੁਤ ਦੁਖੀ ਹੋਇਆ। ਵਿਆਹ ਹੋ ਗਿਆ। ਲੜਕੇ ਵਾਲੇ ਦੋ ਦਿਨ ਪਿੱਛੋਂ ਡੋਲੀ ਲੈ ਕੇ ਘਰ ਤੁਰ ਪਏ। ਲੜਕੀ ਗੁਰੂ ਘਰ ਦੀ ਬੜੀ ਪ੍ਰੇਮਣ ਸੀ ਤੇ ਸ਼ਰਧਾਵਾਨ ਸੀ। ਰਸਤੇ ਵਿੱਚ ਜਦ ਕਹਾਰ ਡੋਲੀ ਚੁੱਕੀ ਜਾ ਰਹੇ ਸਨ ਤਾਂ ਲੜਕੀ ਨੂੰ ਪਤਾ ਲੱਗਾ ਕਿ ਇਸ ਪਿੰਡ ਡਰੌਲੀ ਵਿੱਚ ਗੁਰੂ ਜੀ ਆਏ ਹੋਏ ਹਨ। ਉਸਨੇ ਬੜੇ ਦੀਨ ਹੋ ਕੇ ਕਹਾਰਾਂ ਨੂੰ ਕਿਹਾ ਕਿ ਤੁਸੀਂ ਮੇਰੇ ਪਿਤਾ ਦੇ ਘਰ ਦੇ ਲਾਗੀ ਹੋ, ਮੈਂ ਤੁਹਾਨੂੰ ਜੋ ਮੰਗੋਗੇ ਦਿਆਂਗੀ। ਤੁਸੀਂ ਮੇਰਾ ਡੋਲਾ ਇਸ ਪਿੰਡ ਵਿੱਚ ਗੁਰੂ ਜੀ ਪਾਸ ਲੈ ਚੱਲੋ, ਮੈਂ ਗੁਰੂ ਜੀ ਨੂੰ ਮੱਥਾ ਟੇਕਣਾ ਹੈ। ਬੀਬੀ ਦੀ ਬੇਨਤੀ ਸੁਣ ਕੇ ਕਹਾਰ ਡੋਲਾ ਲੈ ਕੇ ਡਰੌਲੀ ਪਿੰਡ ਵਿੱਚ ਚਲੇ ਗਏ ਅਤੇ ਉੱਥੋਂ ਗੁਰੂ ਜੀ ਦਾ ਡੇਰਾ ਪੁੱਛ ਕੇ ਗੁਰੂ ਜੀ ਪਾਸ ਬੀਬੀ ਨੂੰ ਲੈ ਕੇ ਗਏ। ਬੀਬੀ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਉੱਭੇ ਸਾਹ ਲੈ ਕੇ ਰੋਣ ਲੱਗੀ। ਗੁਰੂ ਜੀ ਨੇ ਪਿਆਰ ਦੇ ਕੇ ਬੀਬੀ ਨੂੰ ਕਿਹਾ। ਬੀਬੀ ਨੂੰ ਜਦ ਰੋਣ ਦਾ ਕਾਰਨ ਪੁੱਛਿਆ ਤਾਂ ਉਸਨੇ ਕਿਹਾ, ਸੱਚੇ ਪਿਤਾ, ਮੈਂ ਸਰਵਰੀਆਂ ਦੇ ਘਰ ਵਿਆਹੀ ਗਈ ਹਾਂ, ਜੋ ਗੁਰੂ ਘਰ ਨੂੰ ਬਿਲਕੁਲ ਹੀ ਨਹੀਂ ਮੰਨਦੇ। ਇਸ ਕਰਕੇ ਮੈਂ ਅਤੇ ਮੇਰੇ ਮਾਤਾ ਪਿਤਾ ਬੜੇ ਦੁਖੀ ਹਾਂ। ਗੁਰੂ ਜੀ ਨੇ ਧੀਰਜ ਦਿੱਤੀ ਅਤੇ ਕਿਹਾ, ਪੁੱਤਰੀ, ਤੂੰ ਚਿੰਤਾ ਨਾ ਕਰ, ਤੇਰਾ ਪਤੀ ਗੁਰੂ ਘਰ ਦਾ ਪੱਕਾ ਸਿੱਖ ਬਣ ਜਾਵੇਗਾ ਅਤੇ ਤੇਰੀ ਔਲਾਦ ਵੀ ਸਿੱਖੀ ਧਾਰਨ ਕਰੇਗੀ। ਤੇਰੇ ਲੇਖਾਂ ਵਿੱਚ ਇੱਕ ਮਨਮਤੀਏ ਦੇ ਘਰ ਜਾਣਾ ਹੀ ਲਿਖਿਆ ਹੋਇਆ ਸੀ। ਹੁਣ ਤੂੰ ਗੁਰੂ ਘਰ ਵਿੱਚ ਆ ਗਈ ਹੈ, ਇਸ ਵਾਸਤੇ ਤੇਰੇ ਲੇਖ ਮੁੜ ਲਿਖਦੇ ਹਾਂ। ਉਪਰੰਤ ਗੁਰੂ ਜੀ ਨੇ ਬੀਬੀ ਦੇ ਮੱਥੇ ਤੇ ਸਤਿਨਾਮ ਆਖ ਕੇ ਆਪਣੇ ਸੱਜੇ ਹੱਥ ਦੀ ਉਂਗਲ ਨਾਲ ਕੁਛ ਲਿਖ ਦਿੱਤਾ। ਉਧਰ ਜਦ ਲੜਕੀ ਦਾ ਡੋਲਾ ਕਹਾਰ ਉਧਰ ਲਈ ਜਾਂਦੇ ਨੇ, ਲੜਕੀ ਦੇ ਸਹੁਰੇ ਸਾਧੇ ਨੇ ਵੇਖਿਆ ਤਾਂ ਉਸਨੇ ਪੁੱਛਿਆ, ਡੋਲਾ ਉਧਰ ਕਿਉਂ ਲੈ ਗਏ ਹਨ? ਤਦ ਇੱਕ ਸਿਆਣੇ ਜਾਂਝੀ ਨੇ ਕਿਹਾ, ਇਸ ਡਰੌਲੀ ਪਿੰਡ ਵਿੱਚ ਗੁਰੂ ਹਰਗੋਬਿੰਦ ਜੀ ਉਤਰੇ ਹੋਏ ਹਨ। ਲੜਕੀ ਸਿੱਖਾਂ ਦੀ ਧੀ ਹੈ, ਇਸ ਕਰਕੇ ਆਪਣੇ ਇਸ਼ਟ ਗੁਰੂ ਜੀ ਨੂੰ ਮੱਥਾ ਟੇਕਣ ਵਾਸਤੇ ਗਈ ਹੈ।
ਇਹ ਗੱਲ ਸੁਣ ਕੇ ਸਾਦੇ ਨੇ ਆਪਣੇ ਪੁੱਤਰ ਸਾਧੂ ਨੂੰ ਪੰਜਾਂ ਸੱਤਾਂ ਆਦਮੀਆਂ ਨਾਲ ਡੋਲੇ ਦੇ ਪਿੱਛੇ ਭੇਜ ਦਿੱਤਾ। ਜਦ ਸਾਧੂ ਨੇ ਡੋਲੇ ਦੇ ਪਿੱਛੇ ਜਾ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਦਰਸ਼ਨ ਕਰਨ ਨਾਲ ਹੀ ਉਸ ਦੇ ਹਿਰਦੇ ਨੂੰ ਸ਼ਾਂਤੀ ਆ ਗਈ। ਉਸ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਜੀ ਨੇ ਕਿਹਾ, ਪ੍ਰਸੰਨ ਰਹੋ, ਸਤਿਨਾਮ ਦਾ ਜਾਪ ਜਪੋ। ਅੱਜ ਤੋਂ ਤੁਰਕਾਂ ਦਾ ਜੂਠਾ ਖਾਣਾ ਅਤੇ ਸਰਵਰੀਏ ਤੁਰਕ ਦੀ ਮੰਨਤ ਛੱਡ ਕੇ ਗੁਰੂ ਘਰ ਦੀ ਸਿੱਖੀ ਧਾਰਨ ਕਰ ਲਵੋ। ਤੁਹਾਡੇ ਦੋਹਾਂ ਦੇ ਖੋਟੇ ਲੇਖ ਮੇਟ ਕੇ ਉੱਤਮ ਲਿਖ ਦਿੱਤੇ ਹਨ। ਇਸ ਗੱਲ ਨੂੰ ਸੁਣ ਕੇ ਦੋਵੇਂ ਪਤੀ ਪਤਨੀ ਬੜੇ ਪ੍ਰਸੰਨ ਹੋਏ ਅਤੇ ਆਗਿਆ ਲੈ ਕੇ ਜੰਝ ਨੂੰ ਆਣ ਮਿਲੇ। ਸਾਧੂ ਨੇ ਸਾਰੀ ਗੱਲ ਆਪਣੇ ਪਿਤਾ ਨੂੰ ਦੱਸੀ ਅਤੇ ਸਰਵਰ ਦੀ ਉਪਾਸ਼ਨਾ ਤੇ ਮੰਨਤ ਛੱਡ ਦੇਣ ਵਾਸਤੇ ਆਖਿਆ। ਸਾਧੂ ਦੇ ਸਾਰੇ ਪਰਿਵਾਰ ਨੇ ਇਸ ਗੱਲ ਨੂੰ ਬੁਰਾ ਮਨਾਇਆ ਅਤੇ ਬੁਰਾ ਭਲਾ ਆਖਿਆ। ਘਰ ਜਾ ਕੇ ਜਦ ਜਨਾਨੀਆਂ ਨੂੰਹ ਪੁੱਤਰ ਨੂੰ ਸਰਵਰ ਦੇ ਸਥਾਨ ਤੇ ਮੱਥਾ ਟਿਕਾਉਣ ਲੱਗੇ ਤਾਂ ਸਾਧੂ ਨੇ ਕਹੀ ਫੜ ਕੇ ਸਰਵਰ ਦਾ ਸਥਾਨ ਹੀ ਢਾਹ ਦਿੱਤਾ। ਘਰ ਵਿੱਚ ਰੌਲਾ ਪੈ ਗਿਆ। ਸਾਰਿਆਂ ਨੇ ਇਸ ਗੱਲ ਨੂੰ ਬੁਰਾ ਕਿਹਾ, ਪਰ ਸਾਧੂ ਨੇ ਸਭ ਨੂੰ ਚੰਗੀ ਤਰ੍ਹਾਂ ਗੁਰੂ ਘਰ ਦੀ ਮਰਿਆਦਾ ਸਮਝਾ ਕੇ ਸਭ ਨੂੰ ਚੁੱਪ ਕਰਾ ਦਿੱਤਾ। ਇਸ ਉਪਰੰਤ ਸਾਧੂ ਦੇ ਮਾਤਾ ਪਿਤਾ, ਭੈਣ ਭਾਈ ਅਤੇ ਹੋਰ ਵੀ ਕਈ ਲੋਕ ਸਿੱਖ ਬਣ ਗਏ। ਸਮਾਂ ਪਾ ਕੇ ਸਾਧੂ ਦੇ ਘਰ ਲੜਕਾ ਪੈਦਾ ਹੋਇਆ, ਜੋ ਬੜਾ ਹੀ ਸੁੰਦਰ ਅਤੇ ਹੋਣਹਾਰ ਬਾਲਕ ਸੀ। ਜਦ ਇਹ ਬਾਲਕ ਵੱਡਾ ਹੋਇਆ ਤਾਂ ਸਾਧੂ ਅਤੇ ਉਸਦੀ ਇਸਤਰੀ ਉਸਦੀ ਇਸਤਰੀ ਨੇ ਬੱਚੇ ਨੂੰ ਗੁਰੂ ਜੀ ਪਾਸ ਲਿਆ ਕੇ ਮੱਥਾ ਟਿਕਾਇਆ ਅਤੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਇਸ ਦਾ ਨਾਮ ਰੱਖੋ। ਗੁਰੂ ਜੀ ਨੇ ਕਿਹਾ, ਇਹ ਬਾਲਕ ਸੁੰਦਰ ਰੂਪ ਹੈ, ਇਸ ਕਰਕੇ ਇਸ ਦਾ ਨਾਮ ਰੂਪ ਹੀ ਰੱਖੋ। ਭਾਈ ਸਾਧੂ ਆਪਣੇ ਪੁੱਤਰ ਦਾ ਨਾਮ ਰੱਖ ਕੇ ਖੁਸ਼ੀ-ਖੁਸ਼ੀ ਆਪਣੇ ਘਰ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।